ਚਾਸ਼ਨੀ ਮੈਂ ਹੁਣੇ ਕੱਢਦੀ ਆਂ।
ਮੰਮੀ ਕੀ ਬੋਲਣ ਦੇ ਜੇ?
ਮੈਨੂੰ ਵੀ ਸਭ ਪਤਾ ਹੈ ਮੰਮੀ ਤੁਹਾਡਾ, ਜਿਹੜਾ ਤੁਸੀਂ ਇਹ ਕਹਿਣ ਡਏ ਹੋ ਨਾ, ਤੇਰੇ ਹੱਥਾਂ ਦਾ ਕੂਲੇ ਕੂਲੇ ਹੱਥਾਂ ਦਾ ਪਾਣੀ ਪੀਣਾ, ਜਿਹੜੀ ਚਲਾਕੀ ਤੁਸੀਂ ਵਰਤਣ ਡਏ ਹੋ ਨਾ, ਤੇ ਮੈਨੂੰ ਵੀ ਸਭ ਪਤਾ ਹੈ। ਵੱਡੀ ਜਿਹੜੀ ਚਾਸ਼ਨੀ ਘੋਲਣ ਡਏ ਹੋ ਤੁਸੀਂ, ਕਿੱਦਾਂ ਮਾਰਦੇ ਗੱਲਾਂ, ਸਾਨੂੰ ਇਕੱਠਿਆਂ ਨੂੰ ਵੇਖ ਨਹੀਂ ਸਿਖਾਉਂਦੇ ਪਏ, ਹੋਰ ਨਹੀਂ ਕੋਈ ਗੱਲ ਹੈਗੀ। ਦੇਨੀ ਮੈਂ ਪਾਣੀ ਤੁਹਾਨੂੰ ਜਰਾ।
ਮੰਮੀ ਕੀ ਬੋਲੀ ਜਾਂਦੇ ਜੇ ਇਕੱਲੇ?
ਉਹ ਇੱਥੇ ਆ, ਤੈਨੂੰ ਮੈਂ ਦੱਸਾਂ।
ਦੱਸੋ ਕੀ ਹੋਇਆ?
ਮੇਰੀ ਗੱਲ ਸੁਣ ਧੀਏ ਰਾਣੀਏ।
ਹਾਂਜੀ।
ਆ ਤੈਨੂੰ ਮੈਂ ਕੀ ਕਿਹਾ ਸੀ? ਆ ਸਭ ਪਖੰਡ ਹੈਗੇ ਆ, ਆ ਸਾਰੇ ਪਖੰਡ ਕਰਨ ਡਈ ਆ, ਦਫ਼ਤਰ ਨਾ ਜਾ, ਤੈਨੂੰ ਨਾ ਭੇਜਣ ਦੇ ਬਹਾਨੇ ਲੱਭਣ ਡਈ ਆ।
ਪਰ ਉਹਨਾਂ ਨੇ ਇਸ ਤਰ੍ਹਾਂ ਕਿਉਂ ਕਰਨਾ ਕਿ ਮੈਂ ਆਫਿਸ ਨਾ ਜਾਵਾਂ?
ਐਸ ਕਰਕੇ ਕਿਉਂਕਿ ਤੂੰ ਭੋਲੀ ਆ, ਤੂੰ ਗੱਲਾਂ 'ਚ ਆਈ ਨਹੀਂ ਛੇਤੀ। ਹੁਣ ਵੇਖ ਲੈ, ਉੱਠੀ ਉਹ ਆ ਸੁਰਖਾ ਵੇਖ ਇਹਨੇ ਲਾਇਆ ਹੈ, ਆ ਕਾਂਟੇ ਵੇਖ ਕਿੱਡੇ ਕਿੱਡੇ ਲੰਬੇ ਪਾਏ ਇਹਨੇ, ਆ ਸੂਟ ਜਿਹੜਾ ਪਰਸੋਂ ਸਵਾਇਆ ਈ ਉਹ ਪਾਇਆ। ਜਿਹੜਾ ਬਿਮਾਰ ਬੰਦਾ ਹੋਵੇ ਉਹ ਇੰਨਾ ਕੁਝ ਕਰ ਪਾਂਦਾ?
ਪਰ ਮੰਮੀ ਤੁਸੀਂ ਤੇ ਸਾਨੂੰ ਆਦਤ ਪਾਈ ਆ, ਜੋ ਮਰਜ਼ੀ ਹੋ ਜੇ ਰੂਮ ਦੇ ਵਿੱਚੋਂ ਨਹਾ ਧੋ ਕੇ ਬਾਹਰ ਆਣਾ, ਤਿਆਰ ਹੋ ਕੇ ਬਾਹਰ ਆਣਾ। ਉਹਨਾਂ ਨੇ ਤੇ ਉਹੀ ਕੀਤਾ ਹੋਣਾ ਜੋ ਤੁਸੀਂ ਕਿਹਾ।
ਨੀ ਭੋਲੀਏ ਧੀਏ, ਨੀ ਜਿਹੋ ਜੀ ਤੂੰ ਭੋਲੀ, ਨੀ ਉਹੋ ਜੀ ਤੇਰੀ ਮਾਂ ਭੋਲੀ। ਜੇ ਤੇਰੀ ਮਾਂ ਕਿਤੇ ਚਲਾਕ ਹੁੰਦੀ ਨਾ, ਉਹ ਤੈਨੂੰ ਵੀ ਦੱਸੀ ਸਾਰੇ ਢੰਗ ਕਿ ਜਠਾਣੀ ਇਸ ਤਰ੍ਹਾਂ ਦੀ ਹੁੰਦੀ ਹੈ। ਉਹ ਆ ਕੇ ਕਹਿ ਗਈ ਆ ਕੱਲ ਪਰਸੋਂ ਦੀ ਤੇ ਉਤਰਾ ਹੀ ਇਹ ਸਿਰੇ ਚੜ ਗਈ ਆ। ਚੁੱਪ ਕਰਕੇ ਨਾ ਤੂੰ ਦਫ਼ਤਰ ਜਾ, ਆਪਣੀ ਦਿਹਾੜੀ ਨਾ ਭੰਨ। ਤੂੰ ਕਹਿੰਦੀ ਸੀ ਨਾ ਕਿ ਮੇਰੇ ਬੌਸ ਕਹਿੰਦੇ ਆ, ਆ ਜਿਨ੍ਹਾਂ ਦੀ ਪ੍ਰਮੋਸ਼ਨ ਹੋਣ ਡਈ ਆ, ਜਿਹੜਾ ਕੰਟੀਨਿਊ ਤਿੰਨ ਮਹੀਨੇ ਆਇਆ ਉਹਨਾਂ ਦੀ ਤਨਖਾਹ ਹੋਰ ਵਾਜੂਗੀ, ਨਹੀਂ ਤਾਂ ਪੁਰਾਣੀ ਤਨਖਾਹ ਤੇ ਚੱਲਣਾ। ਐਸ ਕਰਕੇ ਤੂੰ ਕਿ ਦੋ ਢਾਈ ਤਿੰਨ ਹਜ਼ਾਰ ਰੁਪਈਆ ਆਪਣੀ ਦਿਹਾੜੀ ਮਾਰਨ ਡਈ ਆ? ਰਮਾਨ ਨਾਲ ਚੁੱਪ ਕਰਕੇ ਜਾ ਤੇ ਕੰਮ ਕਰ ਜਾ ਕੇ ਉੱਥੇ।
ਪਰ ਮੰਮੀ ਫਿਰ ਪਿੱਛੋਂ ਘਰ ਕੌਣ ਵੇਖੇਗਾ? ਤੁਹਾਨੂੰ ਦਿਖਣ ਨਹੀਂ ਦਿਆ, ਸ਼ਕਲ ਤੋਂ ਠੀਕ ਨਹੀਂ ਹੈਗੇ।
ਤੇਰੀ ਜਠਾਣੀ ਉਹ ਸਾਰਾ ਕੰਮ ਉਹ ਸਾਂਭੂਗੀ। ਆਪਾਂ ਤੇ ਪੁੱਤ ਮੈਂ ਥੱਕ ਗਈ ਆ ਨਾ, ਮੈਂ ਸਿਮਰਨ ਘਰ ਗਈ ਸੀ। ਜਾ ਜਾ ਦਫ਼ਤਰ ਜਾ ਜਾ।
ਪਰ ਮੰਮੀ ਫੇਰ ਇੱਕ ਵਾਰੀ ਸੋਚ ਲਓ, ਇਹਨਾਂ ਨੇ ਫੇਰ ਮੈਨੂੰ ਗੁੱਸੇ ਹੋਣਾ ਕਿ ਤੂੰ ਘਰ ਠੀਕ ਨਹੀਂ ਹੈਗੇ ਸੀ ਤੇ ਤੂੰ ਚਲ ਗਈ ਆ।
ਇੱਕ ਵਾਰੀ ਸੋਚ ਲਵਾਂ, ਗੱਲ ਤਾਂ ਤੂੰ ਸਹੀ ਕਹੀ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ। ਪੁੱਤ ਮੈਂ ਗਿਆਰਾਂ ਵਾਰੀ ਸੋਚ ਲਿਆ। ਤੂੰ ਇੰਜ ਕਰ, ਜਾ ਮੇਰੀ ਧੀ, ਤੇ ਉਹਨੂੰ ਹੁਣ ਦੱਸ ਕੇ ਨਾ ਜਾਵੀਂ। ਚੱਲ ਜਾ ਦਫ਼ਤਰ।
ਮੰਮੀ ਪੱਕਾ?
ਪੱਕਾ, ਪੂਰਾ ਪੱਕਾ।
ਐਵੇਂ ਕੋਈ ਜ਼ਿਆਦਾ ਬਿਮਾਰ ਨਾ ਹੋ ਜਾਵੇ।
ਨਹੀਂ ਉਹਨੇ ਕੀ ਬਿਮਾਰ ਹੋਣਾ ਹੈ? ਕੋਈ ਬਿਮਾਰ ਨਹੀਂ ਹੈਗੀ, ਆ ਜਾਣ ਕੇ ਪਖੰਡ ਆ, ਸਭ ਨਾਟਕ ਆ। ਤੈਨੂੰ ਮੈਂ ਦੱਸਾਂ, ਤੇ ਉਹਦੀ ਹਰ ਗੱਲ ਮੰਨਿਆ ਵੀ ਨਾ ਕਰ, ਐਵੇਂ ਬੋਲੀ ਜਾਨੀ ਆ। ਜਾ ਮੇਰੀ ਧੀ ਦਫ਼ਤਰ ਜਾ, ਤੈਨੂੰ ਮੈਂ ਕਹਿ ਤਾ, ਤੇ ਦੱਸ ਕੇ ਨਾ ਜਾਵੀਂ ਉਹਨੂੰ, ਜਾ।
ਮੰਮੀ ਵੀ ਨਾ ਪਤਾ ਨਹੀਂ ਕਿਸ ਤਰ੍ਹਾਂ ਦੀ ਹੋਈ ਜਾਂਦੇ ਆ। ਹੁਣ ਜੇ ਮੈਂ ਆਫਿਸ ਗਈ ਤੇ ਚੰਗਾ ਥੋੜਾ ਲੱਗਦਾ, ਫੇਰ ਉਹਨਾਂ ਨੇ ਸੋਚਣਾ ਕਿ ਲੈ ਮੈਂ ਬਿਮਾਰ ਪਈ ਆ ਤੇ ਇੰਨੀ ਜ਼ਿਆਦਾ ਬਿਮਾਰ ਆ ਤੇ ਇਹਨੂੰ ਆਫਿਸ ਦੀ ਅੱਗ ਲੱਗੀ ਹੋਈ ਆ। ਮੈਂ ਤੇ ਫਸ ਹੀ ਜਾਂਦੀ ਹਰ ਵਾਰ।
ਲੈ, ਕਿਰਨ ਕਹਿੰਦੀ ਮੈਂ ਨਿਊਟਰੀ ਬਣਾਈ ਆ। ਵਾਹ, ਖੁਸ਼ਬੂ ਤੇ ਬੜੀ ਵਧੀਆ ਆਂਦੀ ਪਈ ਆ। ਚਲੋ ਥੋੜਾ ਮੇਰਾ ਵੀ ਹੱਥ ਹੌਲਾ ਹੋ ਗਿਆ। ਚਲ ਹੁਣ ਸੌਖਾ ਸਗੋਂ, ਦੁਪਹਿਰ ਦਾ ਤੇ ਬੜਾ ਵਧੀਆ ਸਰ ਜਾਏਗਾ, ਮੈਨੂੰ ਵੀ ਥੋੜਾ ਆਰਾਮ ਰਹੇਗਾ, ਅੱਜ ਭੱਜ ਦੌੜ ਨਹੀਂ ਲੱਗੂਗੀ। ਚਲੋ ਹੁਣ ਨਾ ਆਪਾਂ ਆਰਾਮ ਨਾਲ ਦੁਪਹਿਰੇ ਫੁਲਕੇ ਹੀ ਲਾਣੇ ਆ। ਚੱਲ ਫੁਲਕੇ ਮੈਂ ਲਾ ਦਾਂਗੀ। ਚਲੋ ਚਲ, ਬੜੀ ਵਧੀਆ ਨਿਊਟਰੀ ਬਣਾਈ ਉਹਨੇ।
ਆਏ, ਕੁਝ ਨਹੀਂ ਪੁੱਤ, ਹਾਏ, ਕੁਝ ਨਹੀਂ, ਮੈਨੂੰ ਕੀ ਹੋਣਾ।
ਮੰਮੀ। ਨਿਊਟਰੀ ਬਣਾਈ ਕਿਰਨ ਨੇ, ਖੁਸ਼ਬੂ ਬੜੀ ਵਧੀਆ ਆਂਦੀ ਪਈ ਜੇ।
ਆਹੋ ਲੈ, ਹੋਰ ਕੀ, ਤੈਨੂੰ ਮੈਂ ਕੰਨੀ ਨਾ ਉਹਨੂੰ ਜਾਂਚ ਨਹੀਂ ਆ, ਸਾਰਾ ਨੈਟ ਵੇਖ ਵੇਖ ਕੇ ਬਣਾਈ ਉਹਨੇ ਨਿਊਟਰੀ।
ਅੱਛਾ, ਚੱਲ ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਕਦੀ ਕਦੀ ਬਣਾਉਂਦੀ ਆ ਨਾ।
ਆਹੋ। ਹਾਂ,
ਹੁਣ ਤੁਸੀਂ ਨਾ ਐਵੇਂ ਲੂਣ ਮਿਰਚਾਂ ਕੋਈ ਨੁਕਸ ਨਾ ਕੱਢਣ ਲੱਗ ਪੈਣਾ, ਚੁੱਪ ਕਰਕੇ ਖਾ ਲਿਓ, ਫੁਲਕੇ ਮੈਂ ਲਾ ਦਾਂਗੀ।
ਅੱਛਾ ਠੀਕ ਹੈ।
ਸਗੋਂ ਵਿਚਾਰੀ ਨੇ ਮੇਰੀ ਹੈਲਪ ਕੀਤੀ ਆ, ਇੰਨਾ ਥੋੜਾ ਵਾ।
ਹਾਂ,
ਵਿਚਾਰੀ ਨੇ ਅੱਜ ਇਸੇ ਕਰਕੇ ਛੁੱਟੀ ਵੀ ਲੈ ਲਈ ਆ। ਕਿੱਥੇ ਗਈ ਆ ਹੁਣ?
ਕਿੰਨੇ ਛੁੱਟੀ ਲਈ ਹੈ?
ਕਿਰਨ ਨੇ।
ਕਿਰਨ ਕਿੱਥੇ ਗਈ ਹੈ?
ਹਾਂ।
ਤੈਨੂੰ ਮੈਂ ਪੁੱਤ ਕੰਨੀ ਆ ਨਾ ਕਿ ਤੂੰ ਮੇਰੇ ਆਖੇ ਲੱਗਿਆ ਕਰ।
ਕੀ?
ਆ ਤੂੰ ਬੜੀ ਅੱਜ ਸਵੇਰ ਦੀਆਂ ਜੱਫੀਆਂ ਪਾ ਕੇ ਤੁਰੀ ਫਿਰਨ ਡਈ ਸੀ। ਉਹਨੂੰ ਵੇਖ ਲਾ, ਮੈਂ ਕਿੰਨਾ ਕਿਹਾ, ਮੈਂ ਕਿਹਾ ਪੁੱਤ ਨਾ ਜਾ ਦਫ਼ਤਰ, ਨਾ ਜਾ।
ਹੂੰ ਅੱਛਾ, ਹਾਂ।
ਉਹ ਚੁੱਕ ਕੇ ਝੋਲੀ ਬਿਸਤਰਾ ਤੇ ਆਪਣਾ ਚਲੀ ਗਈ। ਉਹਨੂੰ ਪਤਾ ਕਿ ਘਰ ਦਾ ਕੰਮ ਮੈਨੂੰ ਕਰਨਾ ਪੈਣਾ ਆ। ਸਬਜ਼ੀ ਬਣਾ ਕੇ ਤੇ ਇੱਕ ਬਸ ਆ, ਕੀ ਸਾਹ ਲੈ ਸਬਜ਼ੀ ਬਣਾ ਲਈ ਮੈਂ।
ਨਹੀਂ ਮੰਮੀ, ਨਾਸ਼ਤਾ ਵੀ ਤਾਂ ਉਹਨੇ ਬਣਾਇਆ, ਮੇਰੀ ਵੀ ਚਾਹ ਬਣਾਈ ਹੈ। ਉਹ ਨਹੀਂ ਦਫ਼ਤਰ ਨਹੀਂ ਗਈ ਹੋਣੀ, ਇੱਥੇ ਕਿਤੇ ਹੋਣੀ ਹੈ, ਕੋਈ ਆਪਣਾ ਕੰਮ ਕਰਦੀ ਹੋਣੀ ਹੈ।
ਤੂੰ ਮੈਨੂੰ ਪਾਗਲ, ਮੈਨੂੰ ਕਹਿ ਕੇ ਗਈ ਆ।
ਕਿ ਤੁਹਾਨੂੰ ਕਹਿ ਕੇ ਗਈ ਹੈ?
ਮੈਂ ਤਾਂ ਉਹਦੇ ਤਰਲੇ ਮਾਰਦੀ ਰਹੀ ਆ ਕਿ ਪੁੱਤ ਦਫ਼ਤਰ ਨਾ ਜਾ, ਆ ਤੇਰੀ ਜਠਾਣੀ ਮੈਨੂੰ ਸੱਚੀ ਮੁੱਚੀ ਬਿਮਾਰ ਲੱਗਣ ਡਈ, ਪਰ ਮੰਨੀ ਥੋੜਾ। ਉਹ ਕਹਿੰਦੀ ਮੇਰੀ ਜ਼ਰੂਰੀ ਮੀਟਿੰਗ ਆ, ਨਾਲੇ ਮੰਮੀ ਅਜੇ ਥੋੜੇ ਦਿਨ ਪਹਿਲਾਂ ਤੇ ਮੇਰੀ ਪ੍ਰਮੋਸ਼ਨ ਹੋਈ ਆ, ਜੇ ਨਾ ਮੈਂ ਗਈ ਤੇ ਮੇਰੀ ਤਨਖਾਹ ਕੱਟੀ ਜਾਣੀ ਆ।
ਮੰਮੀ, ਤੁਸੀਂ ਕਿਹਾ ਸੀ ਤੇਰੀ ਜਠਾਣੀ ਬਿਮਾਰ ਆ?
ਲੈ ਪੁੱਤ,
ਤੁਸੀਂ ਮੇਰਾ ਇੰਨਾ ਧਿਆਨ ਰੱਖਦੇ ਜੇ।
ਲੈ ਪੁੱਤ, ਸੱਚੀ ਮੈਂ ਤੇਰਾ ਕਿੰਨਾ ਧਿਆਨ ਰੱਖਦੀ ਆ। ਮੈਨੂੰ ਤਾਂ ਪਹਿਲਾਂ ਲੱਗਦਾ ਸੀ ਕਿ ਤੂੰ ਪਖੰਡ ਕਰਦੀ ਆ, ਪਰ ਮੈਂ ਜਦੋਂ ਵੇਖਿਆ ਨਾ ਕਿ ਤੂੰ ਮਤਲਬ ਅੱਜ ਉੱਠੀ ਨਹੀਂ, ਤੇ ਫੇਰ ਮੈਨੂੰ ਥੋੜਾ ਥੋੜਾ ਯਕੀਨ ਹੋ ਗਿਆ ਕਿ ਸੱਚੀ ਮੁੱਚੀ ਤੂੰ ਬਿਮਾਰ ਆ।
ਹੂੰ
ਮੈਂ ਤੇ ਆਪ ਸਗੋਂ ਤੇਰੇ ਕੋਲ ਸੌਰੀ ਫੀਲ ਕਰਨੀ ਸੀ ਕਿ ਮੈਂ ਤੈਨੂੰ ਕਹਿ ਤਾ ਤੂੰ ਪਖੰਡ ਕਰਦੀ ਹੈਗੀ ਆ।
ਨਹੀਂ ਮੰਮੀ, ਸੋਰੀ ਕਾਹਦੀ, ਤੇ ਉਹਨੇ ਫਿਰ ਗੱਲ ਮੰਨ ਨਹੀਂ ਮੰਨੀ ਨਾ ਫਿਰ?
ਨਾ ਪੁੱਤ, ਚਲੀ ਗਈ ਆ। ਤੂੰ ਨਾ ਜਿਸ ਤਰ੍ਹਾਂ ਅੱਗੇ ਉਹਦੇ ਨਾਲ ਰਹਿੰਦੀ ਸੀ ਨਾ, ਉਸ ਤਰ੍ਹਾਂ ਹੀ ਰਿਹਾ ਕਰ। ਆ ਤੂੰ ਅੱਜ ਹੀ ਮੈਂ ਵੇਖਿਆ ਉਹਦੇ ਨਾਲ ਚਾਹ ਵੀ ਇਕੱਠੀ ਪੀਤੀ ਹੈ। ਤੇ ਤੂੰ
ਤੇ ਮੰਮੀ, ਉਹਨੇ ਚਾਹ ਬਣਾ ਕੇ ਮੈਨੂੰ ਦਿੱਤੀ ਤੇ ਮੈਂ ਹੁਣ ਚੁੱਕ ਕੇ ਆਪਣੇ ਕਮਰੇ 'ਚ ਥੋੜੀ ਲੈ ਜਾਂਗੀ, ਚੰਗਾ ਥੋੜੀ ਲੱਗਦਾ।
ਤੂੰ ਉਹ ਤੈਨੂੰ ਕੀ ਸੱਚ ਕਹਿਣ ਡਈ ਸੀ ਕਿ ਤੈਨੂੰ ਮੈਂ ਸੂਟ ਲੈ ਕੇ ਦੇਣਾ, ਕਹਿ ਕੇ ਗਈ ਨਾ?
ਨਹੀਂ ਨਹੀਂ, ਉਹ ਤੇ ਮੈਂ ਬੁਟੀਕ ਤੇ ਸੂਟ ਬਣਨਾ ਦਿੱਤਾ ਹੋਇਆ ਤੇ ਕਹਿੰਦੀ ਸੀ ਤੁਸੀਂ ਨਾ ਜਾਇਓ, ਮੈਂ ਤੁਹਾਨੂੰ ਲਿਆ ਦਾਂਗੀ।
ਹਾਂ।
ਉਹਦਾ ਕਹਿੰਦੀ ਪਈ ਸੀ ਮੈਂ ਤੁਹਾਨੂੰ ਲਿਆ ਕੇ ਦੇਣਾ।
ਹਾਏ ਨੀ ਮੈਂ ਮਰ ਜਾ, ਵੇਖ ਲਾ ਗੱਲ ਕਿਤਨਾ ਪਲਟ ਗਈ ਓ। ਤੇ ਮੈਨੂੰ ਕਹਿ ਕੇ ਗਈ ਆ ਕਿ ਮੰਮੀ ਆ ਦੀਦੀ ਨੇ ਮੈਨੂੰ ਕਹਿਤਾ ਕਿ ਬੁਟੀਕ ਤੋਂ ਮੈਨੂੰ ਸੂਟ ਲੈ ਦਿਓ ਤੇ ਨਾਲੇ ਮੇਰੇ ਇੱਕ ਸੂਟ ਦੀ ਸਵਾਈ ਦੇ ਦਿਓ। ਹੈਂ ਨਾ ਧੀਏ, ਤੂੰ ਰਹਿ, ਤੂੰ ਵੱਡੀ ਆ, ਲੋਕਾਂ ਨੇ ਤੈਨੂੰ ਕਹਿਣਾ, ਉਹਨੂੰ ਥੋੜਾ ਕਹਿਣਾ।
ਹੂੰ।
ਉਹ ਤਾਂ ਚੁੱਕਦੀ ਜੋਰੀ ਬਿਸਤਰਾ ਤੇ ਆਪਣਾ ਤੁਰ ਪੰਦੀ ਆ। ਤੈਨੂੰ ਪਤਾ ਉਹਦੀ ਮਾਂ ਗੱਡੀ ਚਲਾ ਕੇ ਗਈ ਆ।
ਮੰਮੀ ਕੋਈ ਜ਼ਰੂਰੀ ਹੋਣਾ। ਨਹੀਂ ਮੰਮੀ, ਆ ਆਂਟੀ ਅੱਡੇ ਵਧੀਆ ਆ ਗਏ, ਤੁਸੀਂ ਐਵੇਂ ਨਾ ਮਾਰੀ ਜਾਓ।
ਨਹੀਂ, ਉਹ ਤਾਂ ਸਾਹਮਣੇ ਕਹਿ ਕੇ ਗਈ ਆ। ਅੰਦਰ ਮੈਂ ਤੇ ਆਪ ਕੰਨ ਲਾ ਕੇ ਸੁਣਿਆ ਸੀ ਉਹਨਾਂ ਦੇ ਬੂਹੇ ਨੂੰ, ਅੰਦਰ ਉਹਦੀ ਮਾਂ ਕਹਿਣ ਡਈ ਸੀ ਕਿ ਆਪਣੀ ਜਠਾਣੀ ਨੂੰ ਟੰਗੀ ਛੱਡਿਆ ਕਰ ਸਾਰਾ ਦਿਨ ਕੰਮ ਕਰਨ ਨੂੰ। ਹੈਂ?
ਅੱਛਾ,
ਆਹੋ, ਉਹਦੀ ਮਾਂ ਕਹਿਣ ਡਈ ਸੀ ਕਿ ਤੂੰ ਐਵੇਂ ਹੀ ਦੱਸ ਯਕੀਨ ਕਰਨ ਲੱਗ ਪਈ ਆ।
ਮੈਨੂੰ ਲੱਗਾ ਕਿ ਆਂਟੀ ਬੜੇ ਭੋਲੇ ਹੈਗੇ ਆ।
ਨਾ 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 ਨਾ, ਭੋਲੀ ਤੇ ਹੈਗੀ ਤੇਰੀ ਮਾਂ, ਉਹ ਵਿਚਾਰੀ ਵੇਖ ਲਾ, ਹੈ ਬੜੀ ਭੋਲੀ ਆ ਉਹਦੀ ਮਾਂ, ਭੋਲੀ ਥੋੜਾ ਹੈ।
ਹੂੰ।
ਵੇਖ ਉਹ ਕੁੜਮਾ ਘਰੇ ਆਈ ਇਤਨਾ ਇਹਦਾ ਐ ਕਿਤੇ ਸਾਈਡ ਤੇ ਉਹਨੇ ਦੁਪੱਟਾ ਲਿਆ ਕਿਤੇ, ਹੈ ਐ ਬਿੰਦੀ ਵੇ ਕਿੱਡੀ ਸੋਹਣੀ ਐ, ਵੱਡੀ ਜੀ ਲਾਈ ਆ। ਵੇਖ ਲਾ, ਮੈਂ ਨਿੱਕੀ ਜੀ ਲਾਨੀ ਬਿੰਦੀ, ਹੈਨਾ?
ਹੂੰ।
ਉਹਦੀ ਮਾਂ ਚਲਾਕ ਆ।
ਉਹ ਮੰਮੀ ਤੁਸੀਂ ਨੂੰਹਾਂ ਵਾਲੇ ਹੋ, ਹੁਣ ਤੁਹਾਨੂੰ ਪਤਾ ਵਾ ਕਿਸ ਤਰ੍ਹਾਂ ਰਹਿਣਾ ਵਾ। ਹਾਂ, ਤੁਸੀਂ ਆਪ ਥੋੜੀ ਕੁੜੀ ਬਣ ਬਣ ਰਹੋਗੇ।
ਹਾਂ ਆ ਕੀ ਕਹਿੰਦੇ ਆ, ਅੱਜ ਜਿੱਥੇ ਸੱਸ ਦਾ ਸੰਘਾਰ ਉੱਥੇ ਨੂੰਹ ਦਾ ਕੀ ਹਾਲ। ਉਹ ਨੂੰਹ ਵੇਖਿਆ ਸੀ ਕਿਸ ਤਰ੍ਹਾਂ ਦੀ ਬਣੀ ਹੋਈ ਸੀ ਉਹਦੀ?
ਹਾਂ ਹਾਂ।
ਆਹੋ ਆਹੋ, ਐਸ ਕਰਕੇ ਪੁੱਤ ਤੂੰ ਜਠਾਣੀ ਨਾ ਆਪਣੀ, ਸੌਰੀ, ਦਰਾਣੀ ਨਾਲ ਇੰਨੀ ਬਣਾ ਕੇ ਨਾ ਰੱਖਿਆ ਕਰ, ਬੜੀ ਚਾਤਰ ਹੈਗੀ ਉਹ। ਚੰਗਾ ਹੈਂ? ਆ ਵੇਖ ਲਾ, ਜੇ ਇੰਨੀ ਕੁ ਅਕਲ ਉਹਨੂੰ ਹੁੰਦੀ ਨਾ ਤੇ ਕਾਹਨੂੰ ਦਫ਼ਤਰ ਜਾਂਦੀ।
ਚਲੋ ਠੀਕ ਹੈ। ਮੰਮੀ ਹੋ ਸਕਦਾ ਕੋਈ ਬਹੁਤ ਜ਼ਰੂਰੀ ਕੰਮ ਆ ਗਿਆ ਹੋਵੇ, ਆ ਜਾਵੇ।
ਨੀ ਕਾਹਦਾ ਜ਼ਰੂਰੀ ਕੰਮ ਨੂੰ? ਕੋਈ ਜ਼ਰੂਰੀ ਕੰਮ ਨਹੀਂ। ਚੱਲ ਮੈਂ ਇੰਨੀ ਕੁ ਕਰਦੀ ਆ, ਆ ਨਿਊਟਰੀ ਬਣਾ ਗਈ ਆ, ਉਹ ਤਾਂ ਪੰਜਾਂ ਪੰਜਾਂ ਰੁਪਏ ਦਾ ਕੁਲਚਾ ਲੈ ਆਨੀ ਆ, ਨਿਊਟਰੀ ਨਾਲ ਕੁਲਚੇ ਲਾ ਦੇ ਜਾਂ ਬ੍ਰੈਡ ਖਾ ਲਾਂਗੇ।
ਹਾਂਜੀ।
ਠੀਕ ਆ, ਤੂੰ ਫਿਕਰ ਨਾ ਕਰ, ਵੇਲਾ ਫੁਲਕੇ ਨਾਲ ਬ੍ਰੈਡ ਲੈ ਆਨੀ ਜਾਂ ਮੈਂ ਪੰਜਾਂ ਪੰਜਾਂ ਵਾਲਾ ਕੁਲਚਾ ਲੈ ਆਨੀ ਆ।
ਫੁਲ ਫੁਲਕੇ ਨਾਲ ਲਾਵਾਂ? ਚੱਲ ਆਓ, ਦੋ ਤਿੰਨ ਵੱਧ ਹੀ ਲੈਣਾ, ਕਿਰਨ ਆ ਗਈ ਤੇ ਫਿਰ ਉਹ ਕੀ ਫੁਲਕੇ ਥੋੜੀ ਲਾਏਗੀ ਆਪਣੇ।
ਪੁੱਤ ਵੇਖ ਲਾ,
ਮੇਰੇ ਕੋ ਤੇ ਫਿਰ ਅੱਜ ਫਿਰ ਮੈਨੂੰ ਦੁਪਹਿਰੇ ਦਵਾਈ ਖਾਣੀ ਹੈ, ਫਿਰ ਮੈਨੂੰ ਨੀਂਦ ਪੈ ਜਾਣੀ ਹੈ, ਤੇ ਜਾਂ ਫਿਰ ਤੁਸੀਂ ਉਹਦੇ ਦੋ ਫੁਲਕੇ ਲਾ ਦੇਣਾ।
ਕੋਈ ਨਹੀਂ, ਮੈਂ ਦੋ ਕੁਲਚੇ ਵੱਧ ਹੀ ਲੈ ਆਵਾਂਗੀ, ਪਰ ਮੈਂ ਤੈਨੂੰ ਕਹਿ ਤਾ ਉਹਦੇ ਨਾਲ ਬਣਾ ਕੇ ਨਾ ਖਾਵੀਂ, ਤੈਨੂੰ ਮੈਂ ਦੱਸਾਂ, ਉਹ ਬੜੀ ਚਲਾਕ ਹੀ ਕਿਰਨ।
ਚਲੋ ਠੀਕ ਆ ਮੰਮੀ, ਜਾਓ ਫਿਰ ਲਿਆਓ ਕੁਲਚੇ ਦਵਾ ਦਵ।
ਹਾਂ, ਲੈ ਆਨੀ ਆ।
ਹੂੰ, ਵੇਖਾਂ ਮੈਨੂੰ ਤੇ ਭੋਲੀ ਸਮਝਿਆ ਤੇ ਉਹਨੂੰ ਵੇਖ ਕੇ ਉਹਨੂੰ ਭੋਲੀ ਸਮਝਿਆ। ਅਸੀਂ ਤਾਂ ਭੋਲੀਆਂ ਵਾ ਤੇ ਤੁਸੀਂ ਹੈਗੇ ਉੱਤੋਂ ਗੋਲੇ, ਤੁਸੀਂ ਭੋਲੀਆਂ ਦੇ ਗੋਲੇ। ਵੇਖਾਂ ਕਿਸ ਤਰ੍ਹਾਂ ਜ਼ਬਾਨ ਤੜ ਤੜ ਚਲਾਉਣ ਵਾਲੇ ਅੱਜ ਵੇਖਾਂ ਮਿੱਠੀਆਂ ਚੂਰੀਆਂ ਪਾਣ ਡੇ ਸਾਨੂੰ। ਉਹਦੇ ਮੂੰਹ ਤੇ ਉਹਦੀ ਤੇ ਮੇਰੇ ਮੂੰਹ ਤੇ ਮੇਰੀ। ਹੈਂ, ਚਾਰ ਦਿਨ ਤਾਂ ਹੋ ਗਏ ਮੈਨੂੰ ਪੁੱਛਿਆ ਨਹੀਂ, ਤੇ ਹੁਣ ਹੁਣ ਮੰਮੀ ਕਹਿੰਦੇ ਨਹੀਂ ਮੈਨੂੰ ਤੇਰਾ ਬੜਾ ਫਿਕਰ ਸੀ, ਮੈਂ ਉਹਨੂੰ ਕਿਹਾ। ਬੰਦਾ ਪੁੱਛੇ ਮੈਨੂੰ ਨਹੀਂ, ਮੈਂ ਨਹੀਂ ਉਹ ਕੁੜੀ ਨੂੰ ਜਾਣਦੀ। ਆ ਕਿਸ ਤਰ੍ਹਾਂ ਗੱਲਾਂ ਮੈਨੂੰ ਬੁੱਧੂ ਬਣਾਉਣ ਡਏ ਆ। ਮੈਂ ਉਹਨੂੰ ਜਾਣਦੀ, ਕਿਰਨ ਇਹੋ ਜਿਹੀ ਨਹੀਂ ਹੈਗੀ। ਐਸਾ ਮੰਮੀ ਦੇ ਦਿਮਾਗ 'ਚ ਪਾਇਆ ਹੋਇਆ। ਉਹ ਵਿਚਾਰੀ ਕੁਛ ਕਹਿੰਦੀ ਨਹੀਂ ਤੇ ਨਾ ਮੈਂ ਕੁਛ ਕਹਿੰਦੀ ਆ। ਮੈਂ ਥੋੜ੍ਹਾ ਮੰਮੀ ਨੂੰ ਬੋਲ ਦਿੰਦੀ ਆ, ਮੈਂ ਥੋੜ੍ਹੀ ਹੋਰ ਤਰ੍ਹਾਂ ਦੀ ਆ, ਉਹ ਕੁਛ ਕਹਿੰਦੀ ਨਹੀਂ। ਉਹ ਜਿਸ ਤਰ੍ਹਾਂ ਮੰਮੀ ਕਹਿੰਦੇ ਆ, ਉਹ ਵਿਚਾਰੀ ਹਾਂਜੀ ਅੱਛਾ ਜੀ ਕਹਿ ਕੇ ਆਪਣਾ ਆਫਿਸ ਚੱਲ ਜਾਂਦੀ ਆ। ਸਾਰਾ ਦਿਨ ਤੇ ਉਹ ਬਾਹਰ ਲਾ ਆਉਂਦੀ ਆ ਤੇ ਘਰ ਰਹਿੰਦੀ ਆ ਮੈਂ, ਤੇ ਸਾਰਾ ਦਿਨ ਮੇਰਾ ਸਿਰ ਖਾਂਦੇ ਰਹਿੰਦੇ ਆ। ਤੇ ਫਿਰ ਮੈਨੂੰ ਤਾਂ ਅੱਗੋਂ ਜ਼ਬਾਨ ਥੋੜ੍ਹੀ ਬਹੁਤੀ ਤੇ ਕੁਛ ਜਵਾਬ ਦੇਣਾ ਹੀ ਪੈਂਦਾ ਵਾ। ਹੁਣ ਮੈਂ ਵੀ ਕੀ ਕਰਾਂ? ਮੈਂ ਤਾਂ ਚਾਹੁੰਦੀ ਨਹੀਂ ਕਿ ਮੰਮੀ ਨੂੰ ਇੱਦਾਂ ਕਵਾਂ, ਪਰ ਮੰਮੀ ਨੂੰ ਸਮਝਾਉਣ ਪਿੱਛੇ ਕਈ ਵਾਰੀ ਨਾ ਉਹ ਕਹਿੰਦੇ ਆ ਨਾ ਜੈਸੇ ਕੋ ਤੈਸਾ, ਮੈਨੂੰ ਉਹ ਕਰਨਾ ਪੈਂਦਾ ਵਾ।
ਹੁਣ ਵੇਖਾਂ ਨਾ ਪੁੱਤ ਤੂੰ ਫੁਲਕੇ ਨਾ ਨਾਈ, ਕਿਉਂ ਕਿ ਕੁਲਚੇ ਲੈ ਆਵਾਂਗੀ। ਬੰਦਾ ਪੁੱਛੇ, ਦੋ ਤਿੰਨ ਦਿਨ ਹੋ ਗਏ, ਉਸ ਦਿਨ ਜਦੋਂ ਪ੍ਰਾਹੁਣੇ ਆਣੇ ਸੀ ਮੈਂ ਰੋਟੀ ਦਾ ਕਿਹਾ ਸੀ, ਨਹੀਂ ਜੀ ਰੋਟੀ ਤਾਂ ਘਰ ਹੀ ਬਣਾਉਣੀ ਹੈ, ਇਹ ਕਰਨਾ ਉਹ ਕਰਨਾ ਹੈ।
ਮੈਂ ਆ ਤੇ ਗਈ ਆ ਆਫਿਸ, ਪਰ ਮੇਰਾ ਜੀ ਬਿਲਕੁਲ ਨਹੀਂ ਲੱਗਣ ਦਿਆ ਇੱਥੇ। ਮੇਰਾ ਦਿਮਾਗ ਨਾ ਘਰ ਹੀ ਹੈਗਾ ਵਾ। ਮੰਮੀ ਨੇ ਮੈਨੂੰ ਜ਼ਬਰਦਸਤੀ ਭੇਜ ਦਿੱਤਾ, ਮੈਂ ਤੇ ਆਣਾ ਨਹੀਂ ਚਾਹੁੰਦੀ ਸੀਗੀ। ਪਤਾ ਨਹੀਂ ਮੰਮੀ ਦੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਵਾ। ਮੈਂ ਤੇ ਅਜੇ ਸਰ ਕੋਲ ਛੁੱਟੀ ਵੀ ਲੈ ਲਈ ਸੀ, ਨਾਲੇ ਸਰ ਨੇ ਕੀ ਕਹਿਣਾ ਵਾ, ਉਹਨਾਂ ਨੇ ਤੇ ਦੇ ਦਿੱਤੀ ਸੀ ਛੁੱਟੀ। ਮੰਮੀ ਨੇ ਮੈਨੂੰ ਜ਼ਬਰਦਸਤੀ ਭੇਜ ਦਿੱਤਾ ਇੱਥੇ ਵਾਪਸ। ਮੈਂ ਇਸ ਤਰ੍ਹਾਂ ਕਰਦੀ ਹਾਂ, ਦਿਲ ਤੇ ਮੇਰਾ ਲੱਗਣ ਨਹੀਂ ਦਿਆ, ਕੀ ਪਤਾ ਵਿਚਾਰੇ ਕਿਸ ਤਰ੍ਹਾਂ ਇਕੱਲੇ ਕਰਦੇ ਹੋਣੇ ਮੈਨੇਜ ਸਾਰਾ ਕੁਛ। ਮੈਂ ਨਾ ਚੱਲੀ ਜਾਂਦੀ ਹਾਂ ਘਰ, ਹਜੇ ਟਾਈਮ ਹੀ ਕਿੰਨਾ ਕੁ ਹੋਇਆ, ਹੁਣੇ ਤੇ ਆਈ ਹਾਂ ਮੈਂ। ਤੇ ਨਾਲੇ ਮੈਂ ਕਿਹੜਾ ਤੁਰ ਕੇ ਜਾਣਾ, ਗੱਡੀ ਤੇ ਹੀ ਜਾਣਾ ਵਾ। ਮੈਂ ਘਰ ਹੀ ਜਾਂਦੀ ਹਾਂ, ਮੇਰਾ ਨਹੀਂ ਇੱਥੇ ਦਿਲ ਲੱਗਣ ਦਿਆ।
ਕਿਰਨ, ਕਿਰਨ ਆ ਗਈ ਆ?
ਹਾਂਜੀ ਮੰਮੀ, ਆ ਗਈ ਆ ਮੈਂ। ਮੇਰਾ ਨਾ ਦਿਲ ਨਹੀਂ ਲੱਗਣ ਦਿਆ ਸੀ ਉੱਥੇ।
ਕਿਉਂ, ਦਿਲ ਨਹੀਂ ਸੀ ਲੱਗਣ ਡਿਆ?
ਹਾਂਜੀ, ਪਤਾ ਕੀ ਆ, ਮੈਂ ਸੋਚਿਆ ਵਿਚਾਰੇ ਇਕੱਲੇ ਲੱਗੇ ਹੋਣੇ ਦੀਦੀ ਤੇ ਠੀਕ ਵੀ ਨਹੀਂ ਹੈਗੇ, ਤੇ ਮੇਰਾ ਧਿਆਨ ਬਸ ਘਰ ਵਿੱਚ ਹੀ ਸੀਗਾ ਤੇ ਮੈਂ ਗਈ ਆ ਤੇ ਨਾਲ ਹੀ ਆ ਗਈ ਆ।
ਕੌਣ ਵਿਚਾਰੀ? ਕੌਣ ਵਿਚਾਰੀ?
ਦੀਦੀ।
ਕਿਹੜੀ ਦੀਦੀ? ਤੂੰ ਉਹਨੂੰ ਦੀਦੀ ਮੰਨਦੀ ਆ, ਪਰ ਉਹ ਤੈਨੂੰ ਭੈਣ ਮੰਨਦੀ ਆ? ਉਹ ਛੋਟੀ ਮੰਨਦੀ ਆ?
ਕਿਉਂ, ਕੀ ਹੋਇਆ ਹੁਣ ਮੰਮੀ?
ਆ ਤੂੰ ਚਲ ਗਈ ਸੀ ਨਾ ਦਫ਼ਤਰ, ਤੈਨੂੰ ਮੈਂ ਹੀ ਭੇਜਿਆ।
ਹਾਂਜੀ।
ਉਹ ਪਿੱਛੋਂ ਪਤਾ ਕਿੰਨਾ ਕਲਪਣ ਡਈ ਸੀ, ਲੈ ਮੇਮ ਸਾਹਿਬ ਜਾਣ ਕੇ ਮੈਨੂੰ ਛੱਡ ਕੇ ਚਲੀ ਗਈ ਆ, ਜੇ ਚੰਗੀ ਹੁੰਦੀ ਤੇ ਰੰਦੀ ਨਾ ਘਰ। ਆ ਵੇਖ ਲਓ ਮੰਮੀ, ਮੇਰੀ ਕੋਈ ਸੇਵਾ ਨਹੀਂ ਕਰਦੀ ਹੈਗੀ, ਕੁਝ ਨਹੀਂ। ਮੈਂ ਉਹਨੂੰ ਬਥੇਰਾ ਤਰਲੇ ਕੱਢੇ ਉਹਦੇ, ਮੈਂ ਕਿਹਾ ਨਹੀਂ ਪੁੱਤ, ਉਹ ਰਹਿਣ ਡਈ ਸੀ ਤੇ ਉਹ ਵੈਸੇ ਦਫ਼ਤਰੋਂ ਕੋ ਟੈਲੀਫੋਨ ਆ ਗਿਆ ਤਦ ਚਲੀ ਗਈ ਆ, ਤੇ ਤੂੰ ਇੰਜ ਕਰ ਜਾ ਚੱਲ ਜਾ ਵਾਪਸ। ਹੈਂ, ਤੂੰ ਉਹਦੇ ਬਾਰੇ ਇੰਨਾ ਸੋਚਦੀ ਆ, ਉਹ ਤੈਨੂੰ ਤਾਂ ਚੰਗਾ ਸਮਝਦੀ ਨਹੀਂ ਨਾ ਹੈਗੀ, ਕਿਉਂਕਿ ਤੇਰੇ ਕੋਲ ਸੜਦੀ ਆ, ਤੂੰ ਨੌਕਰੀ ਕਰਦੀ ਆ।
ਅੱਛਾ ਮੰਮੀ, ਆਹ ਗੱਲ ਆ?
ਹਾਂ। ਆਹੋ।
ਪੱਕਾ?
ਹੈ ਦੱਸ ਪੱਕਾ ਕੀ ਆ, ਅਸੀਂ ਮੜ ਚੰਗਾ ਪਾ ਕੇ ਸਾਰਾ ਕੁਝ ਪੱਕਾ ਹੀ ਪੱਕਾ। ਤੈਨੂੰ ਮੈਂ ਝੂਠ ਨਹੀਂ ਬੋਲਣ ਡਈ, ਉਹ ਤੇਰੇ ਕੋਲ ਸੜਦੀ ਆ। ਹੈਂ, ਤੂੰ ਕੀ ਕਹਿੰਦੀ ਸੀ ਕਿ ਉਹ ਮੈਂ ਬੁਟੀਕ ਤੋਂ, ਤੂੰ ਕੀ ਕਿਹਾ ਸੀ, ਪੈਸੇ ਦੇ ਦੀ? ਕੀ ਗੱਲ ਕਹੀ ਸੀ?
ਨਹੀਂ ਨਹੀਂ, ਮੈਂ ਹੀ ਕਿਹਾ ਸੀਗਾ ਕਿ ਮੈਂ ਸੂਟ ਲੈਣ ਨਹੀਂ ਆ ਤੁਹਾਡਾ, ਉਹ ਨਾ ਬੁਟੀਕ ਤੇ ਉਹਨਾਂ ਨੇ ਸੂਟ ਦਿੱਤਾ ਸੀ ਨਾ।
ਹਾਂ। ਹਾਏ ਮੈਂ ਮਰ ਜਾਨੀ ਰੱਬਾ, ਕਿੰਨਾ ਝੂਠ ਬੋਲਦੀ ਆ। ਹੈਂ, ਕਹਿੰਦੀ ਅਖੇ ਮੰਮੀ ਜੀ ਮੈਂ ਉਹਨੂੰ ਕਿਹਾ ਸੂਟ ਲੈ ਦਿਓ, ਕਹਿੰਦੀ ਮੈਂ ਤੇਰੇ ਪਿਓ ਦੀ ਨੌਕਰ ਲੱਗੀ ਆ, ਮੈਂ ਕਿਉਂ ਸੂਟ ਲੈ ਕੇ ਆਵਾਂ, ਉਹਦੀਆਂ ਮੈਂ ਆਪੇ ਜਾ ਕੇ ਲੈ ਆਵਾਂ। ਮੈਨੂੰ ਅੱਗੋਂ ਕਹਿੰਦੀ ਤੇਰੀਆਂ ਲੱਤਾਂ ਟੁੱਟੀਆਂ। ਹੈਂ, ਦੱਸ ਧੀਏ ਨਾ ਤੂੰ ਰਹਿਣ ਦੇ, ਮੈਂ ਤਾਂ ਬਸ ਮਾੜਾ ਮੋਟਾ ਹੈਂ ਦੁਨੀਆ ਤਾਰੇ ਤੇ ਉਹਨੂੰ ਬੁਲਾਉਂਦੀ ਆ, ਹੈਂ ਜੇ ਨਹੀਂ ਤਾਂ ਮੈਨੂੰ ਅੱਡ ਕਰਦਾ ਦੋ ਭਾਂਡੇ ਦੇ ਕੇ।
ਅੱਛਾ।
ਉਹ ਮੈਂ ਅੱਡ ਤੱਤ ਨਹੀਂ ਕਹਿੰਦੀ, ਲੋਕੀ ਮੈਨੂੰ ਛਿੱਤਰ ਮਾਰਨਗੇ ਕਿ ਸੱਸ ਨੇ ਕਿਤਰਾ ਅੱਡ ਕਰਤਾ ਹੈ ਨੌਕਰੀ ਵਾਲੇ ਕਰਕੇ। ਮੈਨੂੰ ਸਾਰੀ ਪੁੱਤ ਪਤਾ, ਦਫਾ ਕਰ ਤੂੰ ਪਰਾਂ।
ਹੂੰ ਤੇ ਮੰਮੀ, ਅੱਜ ਨਾ ਮੈਂ ਇਹ ਸਾਰਾ ਝੰਜੜ ਮੁਕਾ ਹੀ ਦੇਣਾ ਵਾ।
ਝੰਜਟ ਅੱਡ ਕਰ ਦੇਣਾ ਉਹਨੂੰ।
ਤੁਸੀਂ ਵੇਖਿਓ ਤੇ ਸਹੀ ਮੈਂ ਕਰਦੀ ਕੀ ਆ। ਹੈ ਕਿੱਥੇ ਹੋ?
ਹੈ ਉਹ ਪ- ਪਤਾ ਨਹੀਂ ਰਸੋਈ ਚ ਹੋਣੀ, ਇੱਥੇ ਕਿਤੇ ਹੋਏਗੀ।
ਮੈਂ ਆਵਾਜ਼ ਮਾਰਦੀ ਆ।
ਕਾਹਦੇ ਵਾਸਤੇ?
ਮੈਂ ਤਾਂ ਅੰਦਾਜ਼ੀ ਆ ਨਾ, ਹੁਣੇ ਸਾਰਾ ਝੰਜੜ ਮੁਕਾ ਦੇਣਾ। ਦੀਦੀ,
ਕਾਹਦਾ ਝੰਜਟ? ਮੈਨੂੰ ਦੱਸ ਤੇ ਸੀ ਮਾੜਾ ਜਿਹਾ।
ਤੁਹਾਡੇ ਹੋਸ਼ ਜੇ ਉੱਡ ਗਏ ਆ?
ਨਹੀਂ ਨਹੀਂ, ਉੱਡਦੇ ਤਾਂ ਕਬੂਤਰ, ਤੋਤੇ, ਚਿੜੀਆਂ, ਮੈਂ ਕਾਹਨੂੰ ਉੱਡਣਾ।
ਤੇ ਸ਼ਕਲ ਤਾਂ ਤੁਹਾਡੇ ਇਤਨੇ ਲੱਗਣ ਦੇ, ਤੁਸੀਂ ਵੀ ਉੱਡਣ ਹੀ ਦੇ ਜੇ। ਦੀਦੀ।
ਹਾਂ ਕਿਰਨ।
ਹਾਂਜੀ ਹਾਂਜੀ, ਆਇਓ ਇੱਧਰ ਜਰਾ।
ਕਿਰਨ, ਕੀ ਗੱਲ ਇੰਨੀ ਛੇਤੀ ਕੀ ਹੋ ਗਿਆ?
ਹਾਂਜੀ। ਐਕਚੁਅਲੀ ਨਾ ਮੈਂ
ਅੱਛਾ, ਉਹ ਨਾ ਮੈਂ ਤੁਸੀਂ ਕੀ ਕਹਿਣ ਡਈਆਂ ਸੀ ਕਿ ਛੇ ਨੰਬਰ ਸਿਮਰਨ ਵਾਲੀ ਨੇ ਗੱਲ ਕੀਤੀ ਆ।
ਹਾਂ।
ਮੈਂ ਛੇ ਨੰਬਰ ਸਿਮਰਨ ਨੂੰ ਲੱਭ ਕੇ ਆਈ ਜਰਾ
ਅ,
ਓਏ ਇੱਕ ਮਿੰਟ ਮੰਮੀ,
ਕੁ।
ਮੰਮੀ ਕਹੋ ਕਿੱਥੇ ਚੱਲੇ ਇੰਨੀ ਧੁੱਪ 'ਚ?
ਖੜ ਜਾਓ ਇੱਥੇ।
ਕੀ ਗੱਲ, ਫੇਰ ਆ ਕੇ ਬੀਪੀ ਵਧਾ ਲੋਗੇ ਫੇਰ ਸਾਨੂੰ ਵਕਤ।
ਹੈ
ਕਿੱਥੇ ਚੱਲੇ ਏ? ਸ਼ਾਮੀ ਚੱਲ ਜਿਓ, ਉਹ ਘਰ ਨਹੀਂ ਹੈਗੀ ਨਾਲੇ।
ਗੱਲ ਸੁਣੋ ਮੇਰੀ, ਤੁਸੀਂ ਕਿਤੇ ਨਹੀਂ ਜਾਣਾ, ਤੁਹਾਡੇ ਨਾਲ ਹੀ ਮੈਂ ਗੱਲ ਕਰਨੀ ਆ।
ਕੀ ਹੋਇਆ ਕਿਰਨ?
ਹੋਇਆ ਕੀ? ਤੁਸੀਂ ਇਹ ਪੁੱਛੋ ਹੋਇਆ ਕੀ ਨਹੀਂ ਆ। ਉਹ ਮੰਮੀ, ਹੁਣ ਤੇ ਸੁਧਰ ਜੋ ਤੇ ਬਸ ਕਰ ਜੋ। ਮੇਰੀਆਂ ਉਹਨੂੰ ਤੇ ਉਹਦੀਆਂ ਮੈਨੂੰ। ਮੈਂ ਤੇ ਇੰਨਾ ਕਰਕੇ ਆਫਿਸ ਤੋਂ ਵਾਪਸ ਆਈ ਆ ਕਿਉਂਕਿ ਮੇਰਾ ਧਿਆਨ ਨਾ ਇੱਥੇ ਹੀ ਲੱਗਾ ਹੋਇਆ ਸੀ ਘਰ ਦੇ ਵਿੱਚ। ਬਸ ਤੁਹਾਡੇ ਕਰਕੇ ਮੈਂ ਆਫਿਸ ਗਈ ਸੀ, ਕਿਉਂਕਿ ਤੁਸੀਂ ਮੈਨੂੰ ਪ੍ਰੈਸ਼ਰ ਹੀ ਇੰਨਾ ਕਰ ਦਿੱਤਾ ਕਿ ਤੂੰ ਜਾ ਆਫਿਸ ਜਾ।
ਨਹੀਂ, ਪਰ ਮੰਮੀ ਨੇ ਤਾਂ ਮੈਨੂੰ ਕਿਹਾ ਵਾ ਕਿ ਉਹ ਕਹਿੰਦੀ ਮੈਂ ਤੇ ਚੱਲੀ ਆ ਆਫਿਸ।
ਉਹ ਮੰਮੀ ਦੀ ਤੇ ਇਹੋ ਹੀ ਆ।
ਜੇ ਕਿਹਾ ਸੀ ਨਾ ਤੂੰ।
ਤੁਸੀਂ ਮੰਮੀ ਮੈਨੂੰ ਇਹੀ ਕਿਹਾ ਵਾ ਕਿ ਕਿਰਨ ਕਹਿੰਦੀ ਮੈਂ ਚੱਲੀ ਆ, ਤੇ ਉਹ ਕਹਿੰਦੀ ਵੀ ਆ ਤੁਸੀਂ ਮੈਨੂੰ ਜ਼ੋਰ ਪਾਇਆ।
ਆਹੋ ਮੈਨੂੰ
ਤੇ ਨਾਲੇ ਸੂਟ ਕੀ ਕਿਹਾ ਸੀ ਤੁਸੀਂ ਸੂਟ ਦਾ, ਕਿ ਉਹਦੀਆਂ ਲੱਤਾਂ ਟੁੱਟੀਆਂ ਵਾ? ਉਹਦੇ ਮੈਂ ਹੀ ਇਹਨਾਂ ਨੂੰ ਕਿਹਾ ਸੀਗਾ ਕਿ ਸੂਟ ਮੈਂ ਤੁਹਾਡਾ ਲੈ ਆਨੀ ਆ।
ਕਿਹੜੀਆਂ ਲੱਤਾਂ ਟੁੱਟੀਆਂ ਕਿਰਨ?
ਨਹੀਂ ਨਹੀਂ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਿਹਾ ਸੀ, ਮੈਂ ਉਸ ਤਰ੍ਹਾਂ ਕਿਹਾ ਸੀ।
ਕੇ ਕੇ ਹਾਂ,
ਉਹ ਮੰਮੀ, ਇਹ ਤਰ੍ਹਾਂ ਉਤਰਾ ਤੁਸੀਂ ਬੱਸ ਕਰੋ।
ਕਿਸ ਤਰ੍ਹਾਂ?
ਮੈਨੂੰ ਨਾ ਤੁਹਾਡੀ ਸਾਰੀਆਂ ਚਲਾਕੀਆਂ ਦਾ ਪਤਾ ਲੱਗ ਗਿਆ ਵਾ। ਮੈਂ ਘਰ ਫੋਨ ਕਰਕੇ ਸਾਰਾ ਕੁਝ ਪੁੱਛ ਲਿਆ ਸੀਗਾ। ਇੰਨੇ ਚਲਾਕ ਜੇ ਤੁਸੀਂ, ਉਹ ਤੁਹਾਨੂੰ ਆਪਣੀਆਂ ਨੂੰਹਾਂ ਦੀ ਬਣਦੀ ਵੇਖ ਕੇ ਨੀ ਤੁਸੀਂ ਸਿਖਾ ਪਾਏ ਆਪਣੇ ਆਪ ਨੂੰ। ਉਹ ਇੰਨਾ ਸਾੜਾ ਤੁਹਾਡੇ ਵਿੱਚ ਕਿ ਤੁਸੀਂ ਸਾਨੂੰ ਦੋਵਾਂ ਨੂੰ ਵੱਖਰਾ ਕਰਨਾ ਚਾਹੁੰਦੇ ਸੀ। ਉਹ ਤੁਹਾਨੂੰ ਤੇ ਸਗੋਂ ਖੁਸ਼ ਹੋਣਾ ਚਾਹੀਦਾ ਸੀ, ਦੋਵੇਂ ਦਰਾਣੀਆਂ ਜਠਾਣੀਆਂ ਭੈਣਾਂ ਵਾਂਗੂ ਰਹਿਣ ਲੱਗ ਪਈਆਂ। ਪਰ ਤੁਸੀਂ ਜਾਣ ਬੁੱਝ ਕੇ ਸਾਡੇ ਵਿੱਚ ਫੁੱਟ ਪਾਉਂਦੇ ਰਹੇ। ਮੈਨੂੰ ਕਹਿੰਦੇ ਰਹੇ, ਤੂੰ ਕੰਮ ਕਰਕੇ ਕੀ ਕਰਨਾ ਵਾ, ਤੂੰ ਘਰ ਦਾ ਕੰਮ ਕਰਕੇ ਕੀ ਕਰਨਾ, ਉਹਨੂੰ ਲੱਗੀ ਰਹਿਣ ਦੇ, ਇਹ 'ਚ ਕੀ ਆ, ਤੂੰ ਆਫਿਸ ਦਾ ਕੰਮ ਕਰਦੀ ਆ। ਉਹ ਘਰ ਦਾ ਕੰਮ ਹੁੰਦਾ ਹੀ ਕਿੰਨਾ ਕਾ। ਦੋ ਦਿਨ ਮੈਂ ਘਰ ਦਾ ਕੰਮ ਕੀਤਾ ਨਾ, ਉਹ ਮੈਨੂੰ ਪਤਾ ਲੱਗ ਗਿਆ ਉਹ ਘਰ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਵਾ। ਆਪੇ ਕੱਪੜੇ ਧੋਣੇ।
ਤੇ ਮੈਨੂੰ ਕਹਿੰਦੇ ਨੇ ਉਹ ਸਾਰਾ ਦਿਨ ਆਫਿਸ 'ਚ ਕਰਦੀ ਕੀ ਆ, ਬੈਠੀ ਰਹਿੰਦੀ ਉਹ, ਮੈਨੂੰ ਇਹ ਕਹਿੰਦੀ।
ਉਹੀ ਨਾ ਮੰਮੀ, ਜਿੰਨਾ ਘਰ ਦਾ ਕੰਮ ਆ।
ਮੈਨੂੰ ਨਾ ਕਿਰਨ ਨੇ ਮੇਰਾ ਹਾਲ ਪੁੱਛਣ ਵਾਸਤੇ ਫੋਨ ਕੀਤਾ, ਉਹਨੇ ਜਾਂਦਿਆਂ ਹੀ ਫੋਨ ਕੀਤਾ ਤੇ ਉਹਨੇ ਮੈਨੂੰ ਸਾਰੀ ਗੱਲ ਮੈਂ ਉਹਨੂੰ ਦੱਸਤੀ, ਉਹਨੇ ਮੈਨੂੰ ਦੱਸਤੀ ਕਿ ਅੱਜ ਆਪਾਂ ਤੁਹਾਨੂੰ ਫੜਨਾ ਸੀ।
ਮੰਮੀ, ਥੋੜੀ ਤੇ ਸ਼ਰਮ ਕਰੋ।
ਤੁਸੀਂ ਚਾਹੁੰਦੇ ਕੀ ਸੀ ਕਿ ਆਪਾਂ ਦੋਵੇਂ ਵੱਖਰੇ ਹੋ ਜਾਈਏ? ਤੁਸੀਂ ਇਤਨਾ ਕਰੋ, ਦੋਵੇਂ ਭਰਾਵਾਂ ਨੂੰ ਅੱਡ ਕਰੋ ਤੇ ਤੁਸੀਂ ਰਹੋ ਇਸ ਘਰ ਦੇ ਵਿੱਚ ਇਕੱਲੇ, ਸਾਨੂੰ ਆਪਣਾ ਆਪਣਾ ਹਿੱਸਾ ਦਿਓ। ਇਹੋ ਹੀ ਚਾਹੁੰਦੇ ਜੇ ਨਾ ਤੁਸੀਂ ਕਿ ਦੋਵੇਂ ਭਰਾ ਲੜਨ ਆਪਸ 'ਚ, ਇੱਕ ਦੂਜੇ ਦਾ ਸਿਰ ਪਾੜਨ? ਇਹੋ ਹੀ ਚਾਹੁੰਦੇ ਜੇ ਨਾ?
ਤੇ ਲੋਕੀ ਤੇ ਮੰਮੀ ਦੁਆਵਾਂ ਮੰਗਦੇ ਆ ਕਿ ਸਾਡੇ ਘਰ ਦੇ ਏਕਾ ਹੋਵੇ, ਸਾਡੇ ਘਰ ਦੀਆਂ ਨੂੰਹਾਂ ਇਕੱਠੀਆਂ ਰਹਿਣ, ਇਕੱਠੀਆਂ ਹੱਸਣ ਖੇਡਣ ਜਾਣ ਆਉਣ, ਤੇ ਤੁਸੀਂ ਆਪਣੀ ਨੂੰਹਾਂ 'ਚ ਫਰਕ ਕਰੀ ਜਾਂਦੇ ਜੇ।
ਮੈਨੂੰ ਤੇ ਮੰਮੀ ਤੁਹਾਡੀ ਆਪ ਨਹੀਂ ਸਮਝ ਲੱਗਦੀ।
ਉਹਨਾਂ 'ਚ ਬਣਨ ਨਹੀਂ ਦਿੰਦੇ, ਨਾ ਸਾਨੂੰ ਇਕੱਠੇ ਬਹਿਣ ਦਿੰਦੇ ਹੋ। ਹੁਣ ਜੇ ਮਾੜੀ ਜੀ ਚਾਹ ਪੀ ਲਈ, ਜੇ ਉਹ ਸ਼ਾਮ ਵੇਲੇ ਬਹਿਣ ਲੱਗਦੀ ਆ, ਤੁਸੀਂ ਉਹਨੂੰ ਸ਼ੁਰੂ ਤੋਂ ਏਦਾਂ ਕੀਤਾ।
ਤੇ ਮੈਂ ਜਿਵੇਂ ਇੰਨਾ ਕੰਸਰਨ ਕਰ ਲਿਆ ਦੀਦੀ ਦਾ ਕਿ ਉਹ ਠੀਕ ਨਹੀਂ ਹੈਗੇ ਉਹ ਸਾਰਾ, ਤੇ ਤੁਹਾਡੇ ਅੰਦਰ ਇੰਨੇ ਹੋਲ ਪੈਣ ਲੱਗ ਪਏ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ। ਤੇ ਜੇ ਇਹੋ ਹੀ ਸਾਰਾ ਕੁਝ ਤੁਹਾਡੀ ਕੁੜੀ ਨਾ ਹੋਵੇ ਫੇਰ?
ਮੰਮੀ, ਜੇ ਅਸੀਂ ਇਕੱਠੀਆਂ ਰਵਾਂਗੀਆਂ ਨਾ, ਇਹਦਾ ਮਤਲਬ ਇਹ ਨਹੀਂਗਾ ਕਿ ਅਸੀਂ ਤੁਹਾਨੂੰ ਪਿੱਛੇ ਸੁੱਟ ਦਾਂਗੀਆਂ ਜਾਂ ਤੁਹਾਡੀ ਕਦਰ ਨਹੀਂ ਕਰਾਂਗੀਆਂ। ਸਗੋਂ ਦੋਵੇਂ ਰਲ ਕੇ ਤੁਹਾਡੀ ਕਦਰ ਵੱਧ ਹੋਊਗੀ, ਤੁਹਾਡੇ 'ਚ ਸਾਰੇ ਬੈਠਣਗੇ, ਹੱਸਣ ਖੇਡਣਗੇ।
ਉਹੀ ਨਾ, ਬਿਲਕੁਲ ਇਹ ਇਨਸਿਕਿਉਰਿਟੀ ਤੁਹਾਡੇ ਵਿੱਚ ਹੈਗੀ ਸੀ ਕਿ ਤੁਸੀਂ ਸਾਡੀ ਦੋਵਾਂ ਦੀ ਬਣਨ ਨਹੀਂ ਦਿੱਤੀ ਅੱਜ ਤੱਕ। ਮੈਨੂੰ ਹਮੇਸ਼ਾ ਤੁਸੀਂ ਭੜਕਾਉਂਦੇ ਰਹੇ, ਪਰ ਮੇਰੇ ਮਨ 'ਚ ਇਹ ਨਹੀਂ ਸੀਗਾ, ਮੈਂ ਤੇ ਬਸ ਕੰਮ ਤੋਂ ਭੱਜਦੀ ਸੀ। ਬਾਕੀ ਮੈਨੂੰ ਇਹਨਾਂ ਤੋਂ ਕੋਈ ਨਫ਼ਰਤ ਨਹੀਂ ਸੀ ਕਿ ਮੈਂ ਇਹਨਾਂ ਨਾਲ ਲੜਨਾ ਚਾਹੁੰਦੀ ਆ, ਕੁਛ ਕਰਨਾ ਚਾਹੁੰਦੀ ਆ। ਬਸ ਮੈਨੂੰ ਨਾ ਕੰਮ ਕਰਨਾ ਔਖਾ ਲੱਗਦਾ ਸੀਗਾ।
ਅਸਲ 'ਚ ਕਿਰਨ, ਗੱਲ ਪਤਾ ਕੀ ਆ, ਤੇਰੇ ਨਾਲ ਪਿਆਰ ਵੀ ਕੋਈ ਇੰਨਾ ਨਹੀਂ ਹੋਗਾ ਜਿੰਨਾ ਮੇਰੇ ਨਾਲ, ਓਨਾ ਹੀ ਤੇਰੇ ਨਾਲ ਹੀ। ਗੱਲ ਕੀ ਹੈ ਕਿ ਜਦੋਂ ਮੰਮੀ ਠੀਕ ਨਹੀਂ ਸੀ, ਮੇਰੀ ਨੌਕਰੀ ਉਦੋਂ ਛਡਾਤੀ ਸੀ ਕਿ ਮੈਂ ਕੋਈ ਕੰਮ ਨਹੀਂ ਕਰ ਸਕਦੀ, ਮੈਂ ਤਾਂ ਛੱਡਤੀ। ਤੇ ਤੂੰ ਆਈ ਹੈ ਤੇ ਕੰਮ ਕਰਨ ਵਾਲਾ ਹੈਗਾ ਸੀ ਤੇ ਤੂੰ ਨੌਕਰੀ ਕਰਦੀ ਸੀ, ਤੂੰ ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਦਿੰਨੀ ਆ, ਤੂੰ ਤਨਖਾਹ ਮੰਮੀ ਨੂੰ ਫੜਾਨੀ ਹੈ, ਤੇ ਬਸ ਆਹ ਚੱਕਰ ਹੈਗਾ ਹੀ। ਜੇ ਪਰਸ ਨਾ ਪਰਸ, ਸੂਟ ਨਾ ਸੂਟ, ਤੇ ਤੈਨੂੰ ਕਿੱਥੋਂ ਨਾ ਕਰਨਗੇ, ਉਹਨਾਂ ਨੂੰ ਆਪ ਮਿਲਦਾ ਸੀ।
ਮੰਮੀ
ਕਦੀ ਮੰਮੀ ਨੇ ਕਿਹਾ, ਮੰਮੀ ਵੱਡੇ ਐ, ਮੰਮੀ ਨੇ ਕਿਹਾ ਕਿ ਨਹੀਂ, ਉਹ ਤੇਰੀ ਵੱਡੀ ਜਠਾਣੀ ਐ, ਉਹਦੇ ਵਾਸਤੇ ਵੀ ਇੱਕ ਸੂਟ ਲੈ ਕੇ ਆ?
ਮੰਮੀ
ਆਪ ਤੇ ਮੰਮੀ ਫਟਾਫਟ ਰੱਖ ਲੈਂਦੇ ਆ।
ਮੰਮੀ, ਉਹ ਬਸ ਪੈਸਿਆਂ ਕਰਕੇ ਤੁਸੀਂ ਸਾਰਾ ਕੁਝ ਇਹ ਕੀਤਾ ਕਿ ਮੈਂ ਬਸ ਤੁਹਾਨੂੰ ਨਵਾਂ ਨਵਾਂ ਸਮਾਨ ਲੈ ਕੇ ਦਿੰਦੀ ਆ, ਰੋਜ਼ ਤੁਹਾਡੀਆਂ ਖੁਆਇਸ਼ਾਂ ਪੂਰੀਆਂ ਕਰਦੀ ਆ। ਉਹ ਇਹ ਸਾਰਾ ਕੁਝ ਤੇ ਤੁਹਾਡਾ ਮੁੰਡਾ ਵੀ ਕਰਦਾ ਵਾ ਤੁਹਾਡੇ ਲਈ, ਤੇ ਇੰਨਾ ਮੇਰੇ ਨਾਲ ਜ਼ਿਆਦਾ ਕਿਉਂ? ਬਸ ਕਿ ਮੈਂ ਨੌਕਰੀ ਕਰਦੀ ਆ, ਕਿ ਮੈਂ ਨੌਕਰੀ ਵਾਲੀ ਨੂੰਹ ਆ ਇਸ ਕਰਕੇ, ਤੇ ਉਹ ਘਰ ਘ- ਘਰੇਲੂ ਨੂੰਹ ਆ, ਉਹ ਘਰ ਦਾ ਸਾਰਾ ਕੰਮ ਕਰਦੀ ਆ, ਇਸ ਕਰਕੇ ਉਹਦੇ ਨਾਲ ਇੰਨਾ ਵਿਤਕਰਾ।
ਹਾਂ,
ਉਹ ਨੌਕਰੀ ਤੇ ਉਹ ਵੀ ਕਰ ਸਕਦੇ ਸੀਗੇ, ਪਰ ਉਹਨਾਂ ਨੇ ਤੁਹਾਡੇ ਕਰਕੇ ਨੌਕਰੀ ਨਹੀਂ ਕੀਤੀ, ਤੇ ਮੈਨੂੰ ਕਿਸੇ ਦੀ ਪਰਵਾਹ ਨਹੀਂ।
ਹੁਣ ਆਪਾਂ ਇਹਨਾਂ ਨੂੰ ਪੁੱਛੀਏ। ਦੱਸੋ ਜੀ, ਹੁਣ ਤੁਸੀਂ ਦੱਸੋ ਜੀ ਕਿ ਜੋ ਕੋਈ ਸਟੋਰੀ 'ਚ ਵਿਖਾਇਆ, ਦੱਸੋ ਵੀ ਕੌਣ ਸਹੀ ਸੀ, ਕੌਣ ਗਲਤ ਸੀ। ਗਲਤ ਦੇ ਵਿੱਚ ਬਿਲਕੁਲ ਕਲੀਅਰ ਹੈ ਕਿ ਗਲਤ ਮੈਂ ਹੀ ਆ। ਜਿਹੜੀਆਂ ਸੱਸਾਂ ਜਿਹੜੀਆਂ ਸੱਸਾਂ ਮੇਰੇ ਵਾਂਗੂ ਕਰਦੀਆਂ ਕਿ ਉਹ ਪਲੀਜ਼ ਇਸ ਤਰ੍ਹਾਂ ਨਾ ਕਰੋ, ਫਿਰ ਉਹੀ ਉਹਨਾਂ ਦਾ ਘਰ ਦਾ ਇਹ ਹਾਲ ਹੁੰਦਾ ਜੇ।
ਹਾਂ, ਉਹੀ ਸੋਚਦੀ ਆ ਕਿ ਜਿਹੜੇ ਨੌਕਰੀ ਕਰਦੀਆਂ ਵਾ ਉਹਨਾਂ ਨੂੰ ਕੰਮ ਬੜਾ ਹੁੰਦਾ, ਤੇ ਜਿਹੜੀਆਂ ਘਰ ਰਹਿੰਦੀਆਂ ਉਹ ਵਿਹਲੀਆਂ ਰਹਿੰਦੀਆਂ ਸਾਰਾ ਦਿਨ, ਕੋਈ ਕੰਮ ਨਹੀਂ ਹੁੰਦਾ। ਪਰ ਘਰ ਦੇ ਕੰਮ ਇੰਨੇ ਹੁੰਦੇ, ਵਿਹਲੇ ਰਹਿ ਕੇ ਵੀ ਬੰਦਾ
ਪਰ ਕਿਰਨ,
ਵਿਹਲੇ ਰਹਿ ਨਹੀਂ ਜਾਂਦਾ।
ਵਿਹਲਾ ਨਹੀਂ ਰਹਿ ਸਕਦਾ।
ਇਹਨਾਂ ਨੇ ਵੀ ਨੌਕਰੀ ਛੱਡੀ ਆ।
ਹਾਂ,
ਇਹਨਾਂ ਨੇ ਮੇਰੀ ਵਜ੍ਹਾ ਕਰਕੇ ਕਿ ਮੈਂ ਤ- ਤਬੀਅਤ ਨਹੀਂ ਸੀ ਠੀਕ, ਛੱਡੀ।
ਨੌਕਰੀ ਛੱਡੀ।
ਜਿਹੜਾ ਘਰ ਦਾ ਕੰਮ ਹੈ, ਇਹ ਵੀ ਕਿਸੇ ਨੌਕਰੀ ਤੋਂ ਘੱਟ ਨਹੀਂ ਜੀ ਹੈਗਾ।
ਨੋ ਉਹ ਤੇ ਚੌਵੀ ਆਵਰਸ, ਉਹਦੀ ਤੇ ਇੱਕ ਛੁੱਟੀ ਵੀ ਨਹੀਂ ਹੁੰਦੀ।
ਉਹ ਵੀ ਹਾਂ, ਚੌਵੀ ਆਰ ਡਿਊਟੀ ਆ। ਵੱਖ ਹਰ ਕਿਸੇ ਦੀ ਵੱਖਰੀ ਵੱਖਰੀ ਡਿਮਾਂਡ ਪੂਰੀ ਕਰਨੀ, ਕਿਸੇ ਦਾ ਕੁਝ ਬਣਾਉਣਾ, ਕਿਸੇ ਨੂੰ ਕੁਝ ਬਣਾ ਕੇ ਦੇਣਾ, ਫਿਰ ਘਰ ਦਾ ਹੋਰ ਵੀ ਸਾਰਾ ਧਿਆਨ ਰੱਖਣਾ, ਆਏ ਗਏ ਨੂੰ ਵੀ ਦੇਖਣਾ।
ਬਿਲਕੁਲ। ਬਿਲਕੁਲ ਜੀ।
ਪਰ ਇੱਥੇ ਗੱਲ ਹੈ ਕਿ ਸੱਸ ਹੀ ਨਹੀਂ ਚਾਹੁੰਦੀ ਕਿ ਮੇਰੀਆਂ ਦੋਵੇਂ ਨੂੰਹਾਂ ਇੱਕੋ ਜਿਹੇ
ਹਾਂ
ਬਿਲਕੁਲ
ਬਣ ਕੇ ਰਹਿਣ।
ਬਿਲਕੁਲ, ਮੇਨ
ਬਿਲਕੁਲ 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 ਜੀ।
ਘਰ ਦਾ ਮਾਹੌਲ ਇੱਕ ਉਹ ਕਹਿੰਦੇ ਨਾ ਫੈਮਿਲੀ ਦੇ ਹੈੱਡ ਤੇ ਡਿਪੈਂਡ ਹੁੰਦਾ ਏ, ਤੇ ਜੇ ਉਹ ਆਪ ਹੀ ਨਹੀਂ ਚਾਹੁੰਦਾ ਤੇ ਫਿਰ ਨੂੰਹਾਂ ਕਿੱਥੋਂ ਬਣਾਉਣਗੀਆਂ?
ਗੱਲ ਵੱਡੇ ਕਰਕੇ, ਹਾਂ,
ਇਹ ਬਹੁਤੇ ਘਰਾਂ ਵਿੱਚ ਕਿਤੇ ਹੋਏਗਾ ਕਿ ਨੂੰਹਾਂ ਆਪਸ ਚ ਲੜਦੀਆਂ ਹੋਣਗੀਆਂ। ਬਹੁਤੀ ਵਜ੍ਹਾ ਮੇਨ ਇਹੋ ਹੀ ਹੁੰਦੀ ਆ ਕਿ
ਹੂੰ।
ਕਿ ਸੱਸਾਂ ਨਹੀਂ ਚਾਹੁੰਦੀਆਂ, ਸੱਸਾਂ ਚਾਹੁੰਦੀਆਂ ਨਹੀਂ ਕਿ ਇਕੱਠੇ ਰਹਿਣ।
ਸੱਸਾਂ ਲੜਾਂਦੀਆਂ ਹੈਗੀਆਂ।
ਹਾਂ।
ਜੇ ਮੰਨ ਲਓ ਕਿ ਛੋਟੀ ਨੇ ਵੱਡੀ ਨੂੰ, ਵੱਡੀ ਨੂੰ ਛੋਟੀ ਨੇ ਕਿਸੇ ਵੇਲੇ ਗੱਲ ਕਰਤੀ, ਤਾਂ ਸੱਸ ਦਾ ਫਰਜ਼ ਆ ਕਿ ਉਹ ਗੱਲਾਂ ਦਾ ਓਹਲਾ ਰੱਖਣ, ਦੀਵਾਰ ਵਾਂਗੂ ਰੱਖਣ, ਨਾ ਉਹਦੀਆਂ ਉਹਨੂੰ ਪਾਸ ਕਰਨਾ, ਉਹਦੀਆਂ ਉਹਨੂੰ, ਤੇ ਪਰਿਵਾਰ ਬੜਾ ਵਧੀਆ ਚੱਲਦਾ ਜੀ। ਠੀਕ ਹੈ ਜੀ, ਜੇ ਤੁਹਾਡੀ ਅਹ, ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ
ਬਿਲਕੁਲ ਜੀ। ਤੁਹਾਨੂੰ ਸਾਡੀ ਸਟੋਰੀ ਵਧੀਆ ਤੇ ਆ ਐਂਡ ਵਾਲਾ ਪਾਰਟ ਸੀਗਾ, ਖਤਮ ਹੋ ਗਿਆ, ਤੇ ਹੁਣ ਆਪਾਂ ਨੈਕਸਟ ਸੀਰੀਜ਼ ਸਟਾਰਟ ਕਰਾਂਗੇ ਤੇ ਸੋਚਾਂਗੇ ਕਿ ਆਪਾਂ ਕਿਹੜੀ ਬਣਾਣੀ ਆ, ਤੇ ਕਿੰਨੀਆਂ ਦੇ ਕੰਮ ਵੀ ਚੱਲਣ ਦੇ ਪਰ ਫੇਰ ਹੋ ਜਾਂਦੇ ਫਲॉਪ। ਤੇ ਚਲੋ ਜੀ, ਹੁਣ ਸਾਢੇ ਬਾਰਾਂ ਵਜੇ ਜੀ ਅੱਧਾ ਘੰਟਾ ਪਿਆ ਮੇਰੀ ਵੀਡੀਓ ਪੈਣ ਵਾਲੀ, ਪੂਰੇ ਸਾਢੇ ਬਾਰਾਂ ਵਜੇ ਮੇਰੀ ਵੀਡੀਓ ਪੈ ਜਾਂਦੀ ਆ।
ਤੇ ਦੋ ਵਜੇ ਪੈ ਜਾਣੀ ਜੇ ਮੇਰੀ ਵੀਡੀਓ ਜਸਵੀਰ ਆ, ਪਰ ਆ ਤੇ ਸੋਚੋ ਪੈਣਾ ਪਾਰਟ ਕੱਲ ਪੈ।
ਜਸਬੀਰ ਕੌਰ ਅੱਜ ਮੰਡੇ, ਅੱਜ ਆਹ ਵਾਲੇ ਆ ਤੇ ਪਰ ਇਹ ਤੁਸੀਂ ਵੇਖ ਚੁੱਕੇ ਹੋਗੇ ਮੰਮੀ ਦੀ ਵੀਡੀਓ, ਤੇ ਤੁਸੀਂ ਵੇਖਿਓ ਉਹ 'ਚ ਸਾਡੇ ਦੋਵਾਂ ਦਾ ਹਾਸੇ ਵਾਲਾ ਰੋਲ ਤੁਹਾਨੂੰ ਕਿਵੇਂ ਦਾ ਲੱਗਾ?
ਤੇ ਪੂਜਾ ਜੀ, ਤੁਸੀਂ ਇਹਨਾਂ ਦਾ ਸਭ ਦਾ thanks ਕਰੋ, ਤੁਹਾਡੀ ਐਕਟਿੰਗ ਇਹਨਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਹੈ ਜੀ।
ਬਹੁਤ ਪਸੰਦ ਕੀਤੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਮੇਰੀ ਐਕਟਿੰਗ ਬਹੁਤ ਵਧੀਆ ਲੱਗੀ ਹੈ। ਹੋਰ ਵੀ ਸਾਨੂੰ ਆਪਣੇ ਕਮੈਂਟਸ ਬਾਰੇ ਦੱਸੋ ਕਿ ਤੁਹਾਨੂੰ ਕਿੱਦਾਂ ਲੱਗਦਾ ਵੈ, ਤੇ ਉਹ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ।
ਚਲੋ ਜੀ,
Thank you so much
So much, thank
thank you
ਜੀ, thank you so much.
you.
so much.